ਜਲੰਧਰ ਦੇ ਸ਼ਾਸਤਰੀ ਮਾਰਕੀਟ ਦੇ ਨਜ਼ਦੀਕ ਇੱਕ ਸ਼ਰਾਬ ਦੇ ਠੇਕੇ ਤੇ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਖਰੀਦਦਾਰ ਨੇ ਆਰੋਪ ਲਗਾਇਆ ਕਿ ਸ਼ਰਾਬ ਦੀ ਬੋਤਲ ਦੇ ਵਿੱਚੋਂ ਕੀੜਾ ਨਜ਼ਰ ਆ ਰਿਹਾ, ਜਿਸ ਤੋਂ ਬਾਅਦ ਜੰਮ ਕੇ ਉਸ ਠੇਕੇਦਾਰ ਦੇ ਕਰਮਚਾਰੀ ਦੇ ਨਾਲ ਬਹਿਸ ਹੁੰਦੀ ਹੈ ਅਤੇ ਦੂਜੇ ਪਾਸੇ ਸ਼ਰਾਬ ਠੇਕੇਦਾਰ ਦਾ ਕਹਿਣਾ ਹੈ ਕਿ ਉਹ ਹਰ ਬੋਤਲ ਨੂੰ ਖੋਲ੍ਹ ਕੇ ਚੈੱਕ ਨਹੀਂ ਕਰਦੇ ਅਤੇ ਉਹਨਾਂ ਦੇ ਵੱਲੋਂ ਇਸ ਬੋਤਲ ਨੂੰ ਬਦਲ ਕੇ ਦੇਣ ਦੀ ਵੀ ਗੱਲ ਉਸ ਖਰੀਦਦਾਰ ਨੂੰ ਕਹੀ ਗਈ ਹੈ, ਪਰ ਉਹ ਨਹੀਂ ਮੰਨਿਆ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਖਰੀਦਦਾਰ ਨੇ ਕਿਹਾ ਕਿ ਇਕੱਤੀ ਮਾਰਚ ਤੋਂ ਬਾਅਦ ਵੈਸੇ ਵੀ ਸ਼ਰਾਬ ਦੇ ਰੇਟ ਘੱਟ ਹੋ ਗਏ ਨੇ, ਪਰ ਇਹਨਾਂ ਨੇ ਬੋਤਲ ਜਿਹੜੀ ਆ ਉਸ ਨੂੰ ਪੁਰਾਣੇ ਰੇਟਾਂ ਤੇ ਲਈ ਆ ਅਤੇ ਉਸਨੇ ਕੁਝ ਨਹੀਂ ਕਿਹਾ ਅਤੇ ਬੋਤਲ ਨੂੰ ਆਪਣੇ ਡੱਬ ਦੇ ਵਿੱਚ ਪਾ ਲਿਆ ਅਤੇ ਜਦੋਂ ਉਸਨੇ ਬੋਤਲ ਨੂੰ ਬਾਹਰ ਕੱਢ ਕੇ ਦੇਖਿਆ ਤਾਂ ਉਸ ਦੇ ਵਿੱਚ ਕੀੜਾ ਨਜ਼ਰ ਆ ਰਿਹਾ ਸੀਗਾ, ਜਿਸ ਤੋਂ ਬਾਅਦ ਉਸਨੇ ਠੇਕੇ ਦੇ ਕਰਮਚਾਰੀ ਨੂੰ ਕਿਹਾ ਕਿ ਉਹ ਇਸ ਬੋਤਲ ਦਾ ਕੀ ਕਰਨ, ਤਾਂ ਉਸਨੇ ਦੂਜੀ ਬੋਤਲ ਬਦਲ ਕੇ ਦੇਣ ਦੇ ਲਈ ਕਿਹਾ। ਇਸ ਤੋਂ ਇਲਾਵਾ ਹੋਰ ਉਸ ਦਾ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਤੇ ਮੈਂ ਇਹਨਾਂ ਨੂੰ ਕਿਹਾ, ਮੈਨੂੰ ਜਦ ਕਿ ਦਿੱਤਾ ਵੀ ਇਹਨਾਂ ਨੇ ਮਹਿੰਗਾ, ਇੱਕ ਸੌ ਦਸ ਰੁਪਏ ਦਾ ਦਿੱਤਾ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆ ਲਓ ਇੱਕ ਸੌ ਦਸ ਰੁਪਏ। ਤੇ ਇਹ ਅੱਗੇ ਭਾਜੀ ਇੱਕ ਸੌ ਦਸ ਦਾ ਹੀ ਸੀਗਾ।
ਅੱਗੇ ਕਿੰਨੇ ਦਿੰਦੇ ਆ?
ਅੱਜ ਕੱਲ੍ਹ ਜਦੋਂ ਦੀ ਇਕੱਤੀ ਮਾਰਚ ਹੋਈ ਹੈ, ਰੇਟ ਘਟੇ ਪਏ ਆ, ਠੀਕ ਹੈ। ਬਟ ਇਹਨਾਂ ਨੇ ਸੌ ਰੁਪਏ ਦਾ ਮਿਲਦਾ ਵਾ, ਇਹਨਾਂ ਨੇ ਇੱਕ ਸੌ ਦਸ ਦਿੱਤਾ। ਮੈਂ ਕੋਈ ਇਹਨਾਂ ਦਾ ਕੋਈ ਕਮਿਟਮੈਂਟ ਨਹੀਂ ਕੀਤੀ। ਮੈਂ ਕਿਹਾ ਚਲੋ ਇੱਕ ਸੌ ਦਸ ਰੁਪਏ ਲੈ ਲਓ, ਕੋਈ ਗੱਲ ਨਹੀਂ, ਆਪਾਂ ਤਾਂ ਕੋਈ ਨਹੀਂ।
ਹੂੰ
ਇੱਕ ਸੌ ਦਸ ਲਿੱਤਾ ਤੇ ਮੈਂ ਜਦੋਂ ਇਹਨਾਂ ਕੋਲ ਆਹ ਲਿੱਤਾ ਕੁਆਟਰ ਭਾਜੀ, ਮੈਂ ਚਾਹਿਆ ਕਿ ਜੇਬੇ 'ਚ ਪਾ ਕੇ ਜਦੋਂ ਮੈਨੂੰ ਦੇਖਿਆ, ਮੈਂ ਕਿਹਾ ਵਿੱਚ ਇਹਦੇ ਵਿੱਚ ਨਾ ਦੇਖੋ ਡੱਟ ਸਾਹਮਣੇ ਰੈਪਰ ਦੇ ਵਿੱਚ ਡੱਟ ਲੱਗਾ ਹੋਇਆ। ਮੈਂ ਕਿਹਾ ਪਤਾ ਨਹੀਂ ਕੁਛ ਹੈਗਾ। ਮੈਂ ਦੇਖਿਆ ਤੇ ਮੈਂ ਕਿਹਾ ਭਾਜੀ ਇਹਦੇ ਵਿੱਚ ਕੁਛ ਹੈਗਾ। ਕਹਿੰਦੇ ਦੇਖੋ ਕੀ ਹੈ। ਮੈਂ ਕਿਹਾ ਵਿੱਚ ਕੀੜਾ ਭਾਜੀ।
ਹੂੰ
ਤੇ ਕੀੜਾ ਦੇਖਿਆ ਤੇ ਮੈਂ ਕਿਹਾ ਭਾਜੀ ਤੁਸੀਂ ਇੱਦਾਂ ਕਰੋ ਭਾਜੀ, ਇਹਦੇ 'ਚ ਮੱਛਰ ਹੈ।
ਹੂੰ
ਕਹਿੰਦੇ ਭਾਜੀ ਫੇਰ? ਮੈਂ ਕਿਹਾ ਭਾਜੀ ਮੱਛਰ ਹੈਗਾ ਤੇ ਹੁਣ ਮੈਂ ਇਹਦਾ ਕੀ ਕਰਾਂ? ਕਹਿੰਦੇ ਭਾਜੀ ਤੁਸੀਂ ਇਹਨੂੰ ਚੇਂਜ ਕਰ ਲਓ। ਮੈਂ ਕਿਹਾ ਭਾਜੀ ਮੈਂ ਚੇਂਜ ਨਹੀਂ ਕਰਨਾ, ਤੁਸੀਂ ਇੱਦਾਂ ਕਰੋ ਮੈਨੂੰ ਇੱਕ ਹੋਰ ਦੇ ਦਿਓ।
ਹੂੰ
ਤੇ ਪਲੱਸ ਮੈਂ ਇੱਕ ਦੋ ਬੰਦਿਆਂ ਨੂੰ ਫੋਨ ਕੀਤੇ।
ਨਹੀਂ, ਤੁਸੀਂ ਭਾਜੀ ਇਸ ਠੇਕੇ ਤੇ ਪਹਿਲੀ ਵਾਰੀ ਸ਼ਰਾਬ ਲੈਣ ਆਏ ਜਾਂ ਅੱਗੇ ਵੀ ਲੈਣ ਆਉਂਦੇ ਉਹਨਾਂ ਕੋਲ? ਅੱਗੇ ਵੀ?
ਮੈਂ ਅੱਗੇ ਇੱਕ ਦੋ ਵਾਰੀ ਲਿੱਤੀ ਹੈ।
ਅੱਛਾ, ਅੱਗੇ ਵੀ ਇੱਕ ਦੋ ਵਾਰੀ ਦਿੱਤੀ ਹੈ।
ਹਾਂਜੀ, ਇੱਕ ਦੋ ਵਾਰੀ ਲਿੱਤੀ ਹੈ, ਪਰ ਮੈਨੂੰ ਕੋਈ ਡਾਊਟ ਨਹੀਂ ਹੋਇਆ, ਮੈਂ ਕਦੀ ਚੈੱਕ ਨਹੀਂ ਕੀਤਾ।
ਹੂੰ
ਪਰ ਅੱਜ ਮੈਂ ਜਦੋਂ ਚੈੱਕ ਕੀਤਾ ਤੇ ਇਹ ਵਿੱਚ ਡਾਊਟ ਸੀ, ਡਾਊਟ ਸੀ।
ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਕੀਤਾ, ਇਕੱਤੀ ਮਾਰਚ ਤੋਂ ਪਹਿਲਾਂ ਕੀਤਾ।
ਹਾਂ
ਔਰ ਦੇਖੋ, ਦੇਖਣ ਵਾਲੀ ਗੱਲ ਇਹ ਹੈ, ਇਹਦੇ ਵਿੱਚ ਦੋ ਸੀਲਾਂ ਲੱਗੀਆਂ ਹੋਈਆਂ।
ਹਾਂਜੀ
ਹਾਂਜੀ।
ਇਹ ਇਕੱਤੀ ਮਾਰਚ ਦੀਆਂ ਜਾਂ ਉਸ ਤੋਂ ਬਾਅਦ ਦੀਆਂ, ਇਹ ਸਾਨੂੰ ਕਲੈਰੀਫਾਈ ਨਹੀਂ ਹੈਗੀ। ਦੇਖਣ ਵਾਲੀ ਗੱਲ ਹੈ
ਪਰ ਕਿਤੇ ਨਾ ਕਿਤੇ ਇੱਕ ਚੀਜ਼ ਦੇਖੋ ਭਾਜੀ, ਸ਼ਰਾਬ ਮਹਿੰਗੀ ਵੀ ਹੋ ਗਈ ਹੈ।
ਭਾਈ, ਸ਼ਰਾਬ ਮਹਿੰਗੀ ਦੀ ਗੱਲ ਵੱਖਰੀ ਹੈ।
ਉਹ ਕਹਿੰਦੇ ਮਹਿੰਗੀ ਵੀ ਲਈ ਹੈ।
ਸਾਨੂੰ ਡਰ ਇਸ ਚੀਜ਼ ਦਾ ਲੱਗ ਗਿਆ ਕਿ ਜਿਹੜੇ ਬੰਦੇ ਪਹਿਲਾਂ ਮਰੇ ਆ, ਤਾਂ ਦੇਖਿਆ ਤੁਸੀਂ ਤੁਸੀਂ ਨਿਊਜ਼ ਚਲਾਉਂਦੇ ਹੋ ਹਨਾ,
ਭਾਜੀ ਸ਼ਰਾਬ ਬਿਲਕੁਲ ਬਿਲਕੁਲ,
ਹੂੰ
ਕਿੰਨੇ ਬੰਦੇ ਮਰ ਗਏ, ਕਿ ਅਸੀਂ ਇਹਦਾ ਸ਼ਿਕਾਰ ਤਾਂ ਨਹੀਂ ਹੋਣ ਲੱਗੇ ਸੀ?
ਹੂੰ
ਸਾਨੂੰ ਡਰ ਇਸ ਚੀਜ਼ ਦਾ, ਜਾਂ ਅਸੀਂ ਵਾਪਸ ਦੇ ਦਿੰਦੇ ਜਾਂ ਕੋਈ ਹੋਰ ਬੰਦਾ ਹੁੰਦਾ, ਠੀਕ ਹੈ ਨਾ, ਹੋਰ ਸ਼ਿਕਾਰ।
ਕੋਈ ਹੋਰ ਹੋ ਜਾਂਦਾ ਸ਼ਿਕਾਰ। ਬਟ ਭਾਜੀ ਮੈਨੂੰ ਦੇਖੋ ਭਾਜੀ ਮੈਂ।
ਆਹ ਕਿਸੇ ਹੋਰ ਨੂੰ ਦੇਤੀ ਜਾਂਦੀ ਸ਼ਰਾਬ ਇਹੀ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। ਜਲੰਧਰ ਦੇ ਸ਼ਾਸਤਰੀ ਮਾਰਕੀਟ ਦੇ ਨਜ਼ਦੀਕ ਇੱਕ ਸ਼ਰਾਬ ਦੇ ਠੇਕੇ ਤੇ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਖਰੀਦਦਾਰ ਨੇ ਆਰੋਪ ਲਗਾਇਆ ਕਿ ਸ਼ਰਾਬ ਦੀ ਬੋਤਲ ਦੇ ਵਿੱਚੋਂ ਕੀੜਾ ਨਜ਼ਰ ਆ ਰਿਹਾ, ਜਿਸ ਤੋਂ ਬਾਅਦ ਜੰਮ ਕੇ ਉਸ ਠੇਕੇਦਾਰ ਦੇ ਕਰਮਚਾਰੀ ਦੇ ਨਾਲ ਬਹਿਸ ਹੁੰਦੀ ਹੈ ਅਤੇ ਦੂਜੇ ਪਾਸੇ ਸ਼ਰਾਬ ਠੇਕੇਦਾਰ ਦਾ ਕਹਿਣਾ ਹੈ ਕਿ ਉਹ ਹਰ ਬੋਤਲ ਨੂੰ ਖੋਲ੍ਹ ਕੇ ਚੈੱਕ ਨਹੀਂ ਕਰਦੇ ਅਤੇ ਉਹਨਾਂ ਦੇ ਵੱਲੋਂ ਇਸ ਬੋਤਲ ਨੂੰ ਬਦਲ ਕੇ ਦੇਣ ਦੀ ਵੀ ਗੱਲ ਉਸ ਖਰੀਦਦਾਰ ਨੂੰ ਕਹੀ ਗਈ ਹੈ, ਪਰ ਉਹ ਨਹੀਂ ਮੰਨਿਆ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਖਰੀਦਦਾਰ ਨੇ ਕਿਹਾ ਕਿ ਇਕੱਤੀ ਮਾਰਚ ਤੋਂ ਬਾਅਦ ਵੈਸੇ ਵੀ ਸ਼ਰਾਬ ਦੇ ਰੇਟ ਘੱਟ ਹੋ ਗਏ ਨੇ, ਪਰ ਇਹਨਾਂ ਨੇ ਬੋਤਲ ਜਿਹੜੀ ਆ ਉਸ ਨੂੰ ਪੁਰਾਣੇ ਰੇਟਾਂ ਤੇ ਲਈ ਆ ਅਤੇ ਉਸਨੇ ਕੁਝ ਨਹੀਂ ਕਿਹਾ ਅਤੇ ਬੋਤਲ ਨੂੰ ਆਪਣੇ ਡੱਬ ਦੇ ਵਿੱਚ ਪਾ ਲਿਆ ਅਤੇ ਜਦੋਂ ਉਸਨੇ ਬੋਤਲ ਨੂੰ ਬਾਹਰ ਕੱਢ ਕੇ ਦੇਖਿਆ ਤਾਂ ਉਸ ਦੇ ਵਿੱਚ ਕੀੜਾ ਨਜ਼ਰ ਆ ਰਿਹਾ ਸੀਗਾ, ਜਿਸ ਤੋਂ ਬਾਅਦ ਉਸਨੇ ਠੇਕੇ ਦੇ ਕਰਮਚਾਰੀ ਨੂੰ ਕਿਹਾ ਕਿ ਉਹ ਇਸ ਬੋਤਲ ਦਾ ਕੀ ਕਰਨ, ਤਾਂ ਉਸਨੇ ਦੂਜੀ ਬੋਤਲ ਬਦਲ ਕੇ ਦੇਣ ਦੇ ਲਈ ਕਿਹਾ। ਇਸ ਤੋਂ ਇਲਾਵਾ ਹੋਰ ਉਸ ਦਾ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਤੇ ਮੈਂ ਇਹਨਾਂ ਨੂੰ ਕਿਹਾ, ਮੈਨੂੰ ਜਦ ਕਿ ਦਿੱਤਾ ਵੀ ਇਹਨਾਂ ਨੇ ਮਹਿੰਗਾ, ਇੱਕ ਸੌ ਦਸ ਰੁਪਏ ਦਾ ਦਿੱਤਾ, ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆ ਲਓ ਇੱਕ ਸੌ ਦਸ ਰੁਪਏ। ਤੇ ਇਹ ਅੱਗੇ ਭਾਜੀ ਇੱਕ ਸੌ ਦਸ ਦਾ ਹੀ ਸੀਗਾ, ਅੱਜ ਕੱਲ੍ਹ ਜਦੋਂ ਉਹਦੀ ਇਕੱਤੀ ਮਾਰਚ ਹੋਈ ਹੈ ਰੇਟ ਘਟੇ ਪਏ ਆ, ਠੀਕ ਹੈ।
ਅੱਗੇ ਕਿੰਨੇ ਦਿੰਦੇ ਆ?
ਬਟ ਇਹਨਾਂ ਨੇ ਸੌ ਰੁਪਏ ਦਾ ਮਿਲਦਾ ਵਾ, ਇਹਨਾਂ ਨੇ ਇੱਕ ਸੌ ਦਸ ਦਿੱਤਾ। ਮੈਂ ਕੋਈ ਇਹਨਾਂ ਦਾ ਕੋਈ ਕਮਿਟਮੈਂਟ ਨਹੀਂ ਕੀਤੀ, ਮੈਂ ਕਿਹਾ ਚਲੋ ਇੱਕ ਸੌ ਦਸ ਰੁਪਏ ਲੈ ਲਓ, ਕੋਈ ਗੱਲ ਨਹੀਂ, ਆਪਾਂ ਤਾਂ ਕੋਈ ਨਹੀਂ।
ਹੂੰ
ਇੱਕ ਸੌ ਦਸ ਲਿੱਤਾ ਤੇ ਮੈਂ ਜਦੋਂ ਇਹਨਾਂ ਕੋਲ ਆਹ ਲਿੱਤਾ ਕੁਆਟਰ ਭਾਜੀ, ਮੈਂ ਜਾ ਕੇ ਜੇਬੇ 'ਚ ਪਾ ਕੇ ਜਦੋਂ ਮੈਨੂੰ ਦੇਖਿਆ, ਮੈਂ ਕਿਹਾ ਵਿੱਚ ਇਹਦੇ ਵਿੱਚ ਨਾ ਆਹ ਦੇਖੋ ਡੱਟ ਸਾਹਮਣੇ ਰੈਪਰ ਦੇ ਵਿੱਚ ਡੱਟ ਲੱਗਾ ਆ, ਮੈਂ ਕਿਹਾ ਪਤਾ ਨਹੀਂ ਕੁਛ ਹੈਗਾ। ਮੈਂ ਦੇਖਿਆ ਤੇ ਮੈਂ ਕਿਹਾ ਭਾਜੀ ਇਹਦੇ ਵਿੱਚ ਕੁਛ ਹੈਗਾ। ਕਹਿੰਦੇ ਦੇਖੋ ਕੀ ਹੈ, ਮੈਂ ਕਿਹਾ ਵਿੱਚ ਕੀੜਾ ਭਾਜੀ।
ਹੂੰ
ਤੇ ਕੀੜਾ ਦੇਖਿਆ ਤੇ ਮੈਂ ਕਿਹਾ ਭਾਜੀ ਤੁਸੀਂ ਇੱਦਾਂ ਕਰੋ ਭਾਜੀ ਇਹਦੇ 'ਚ ਮੱਛਰ ਹੈ।
ਹੂੰ
ਕਹਿੰਦੇ ਭਾਜੀ ਫੇਰ, ਮੈਂ ਕਿਹਾ ਭਾਜੀ ਮੱਛਰ ਹੈਗਾ ਤੇ ਹੁਣ ਮੈਂ ਇਹਦਾ ਕੀ ਕਰਾਂ? ਕਹਿੰਦੇ ਭਾਜੀ ਤੁਸੀਂ ਇਹਨੂੰ ਚੇਂਜ ਕਰ ਲਓ। ਮੈਂ ਕਿਹਾ ਭਾਜੀ ਮੈਂ ਚੇਂਜ ਨਹੀਂ ਕਰਨਾ, ਤੁਸੀਂ ਇੱਦਾਂ ਕਰੋ ਮੈਨੂੰ ਇੱਕ ਹੋਰ ਦੇ ਦਿਓ।
ਹੂੰ
ਤੇ ਪਲੱਸ ਮੈਂ ਇੱਕ ਦੋ ਬੰਦਿਆਂ ਨੂੰ ਫੋਨ ਕੀਤੇ।
ਨਹੀਂ, ਤੁਸੀਂ ਭਾਜੀ ਇਸ ਠੇਕੇ ਤੇ ਪਹਿਲੀ ਵਾਰੀ ਸ਼ਰਾਬ ਲੈਣ ਆਏ ਜਾਂ ਅੱਗੇ ਵੀ ਲੈਣ ਆਉਂਦੇ ਉਹਨਾਂ ਕੋਲ? ਅੱਗੇ ਵੀ?
ਮੈਂ ਅੱਗੇ ਇੱਕ ਦੋ ਵਾਰੀ ਲਿੱਤੀ ਹੈ।
ਅੱਛਾ, ਅੱਗੇ ਵੀ ਇੱਕ ਦੋ ਵਾਰੀ ਦਿੱਤੀ ਹੈ।
ਹਾਂਜੀ, ਇੱਕ ਦੋ ਵਾਰੀ ਲਿੱਤੀ ਹੈ, ਪਰ ਮੈਨੂੰ ਕੋਈ ਡਾਊਟ ਨਹੀਂ ਹੋਇਆ, ਮੈਂ ਕਦੀ ਚੈੱਕ ਨਹੀਂ ਕੀਤਾ।
ਹੂੰ
ਪਰ ਅੱਜ ਮੈਂ ਜਦੋਂ ਚੈੱਕ ਕੀਤਾ ਤੇ ਇਹ ਵਿੱਚ ਡਾਊਟ ਸੀ, ਡਾਊਟ ਸੀ।
ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਕੀਤਾ, ਇਕੱਤੀ ਮਾਰਚ ਤੋਂ ਪਹਿਲਾਂ ਕੀਤਾ।
ਹਾਂ
ਔਰ ਦੇਖੋ, ਦੇਖਣ ਵਾਲੀ ਗੱਲ ਇਹ ਹੈ, ਇਹਦੇ ਵਿੱਚ ਦੋ ਸੀਲਾਂ ਲੱਗੀਆਂ ਹੋਈਆਂ।
ਹਾਂਜੀ
ਹਾਂਜੀ।
ਇਹ ਇਕੱਤੀ ਮਾਰਚ ਦੀਆਂ ਜਾਂ ਉਸ ਤੋਂ ਬਾਅਦ ਦੀਆਂ, ਇਹ ਸਾਨੂੰ ਕਲੈਰੀਫਾਈ ਨਹੀਂ ਹੈਗੀ। ਦੇਖਣ ਵਾਲੀ ਗੱਲ ਹੈ
ਪਰ ਕਿਤੇ ਨਾ ਕਿਤੇ ਇੱਕ ਚੀਜ਼ ਦੇਖੋ ਭਾਜੀ, ਸ਼ਰਾਬ ਮਹਿੰਗੀ ਵੀ ਹੋ ਗਈ ਹੈ।
ਭਾਈ, ਸ਼ਰਾਬ ਮਹਿੰਗੀ ਦੀ ਗੱਲ ਵੱਖਰੀ ਹੈ।
ਉਹ ਕਹਿੰਦੇ ਮਹਿੰਗੀ ਵੀ ਲਈ ਹੈ।
ਸਾਨੂੰ ਡਰ ਇਸ ਚੀਜ਼ ਦਾ ਲੱਗ ਗਿਆ ਕਿ ਜਿਹੜੇ ਬੰਦੇ ਪਹਿਲਾਂ ਮਰੇ ਆ, ਤਾਂ ਦੇਖਿਆ ਤੁਸੀਂ ਤੁਸੀਂ ਨਿਊਜ਼ ਚਲਾਉਂਦੇ ਹੋ ਹਨਾ,
ਭਾਜੀ ਸ਼ਰਾਬ ਬਿਲਕੁਲ ਬਿਲਕੁਲ,
ਹੂੰ
ਕਿੰਨੇ ਬੰਦੇ ਮਰ ਗਏ, ਕਿ ਅਸੀਂ ਇਹਦਾ ਸ਼ਿਕਾਰ ਤਾਂ ਨਹੀਂ ਹੋਣ ਲੱਗੇ ਸੀ।
ਹੂੰ
ਸਾਨੂੰ ਡਰ ਇਸ ਚੀਜ਼ ਦਾ, ਜਾਂ ਅਸੀਂ ਵਾਪਸ ਦੇ ਦਿੰਦੇ ਜਾਂ ਕੋਈ ਹੋਰ ਬੰਦਾ ਹੁੰਦਾ, ਠੀਕ ਹੈ ਨਾ, ਹੋਰ ਸ਼ਿਕਾਰ।
ਕੋਈ ਹੋਰ ਹੋ ਜਾਂਦਾ ਸ਼ਿਕਾਰ। ਬਟ ਭਾਜੀ ਮੈਨੂੰ ਦੇਖੋ ਭਾਜੀ ਮੈਂ।
ਆਹ ਕਿਸੇ ਹੋਰ ਨੂੰ ਦੇਤੀ ਜਾਂਦੀ ਸ਼ਰਾਬ ਹੈਗੀ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।